ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਅੱਜ ਕਾਗਜ਼ ਭਰਨ ਦਾ ਪਹਿਲਾ ਦਿਨ ਹੈ। ਅੱਜ ਤੱਕ ਕਾਂਗਰਸ ਤੇ ਬੀਜੇਪੀ ਦੇ ਕੈਂਡੀਡੇਟ ਹੀ ਨਹੀਂ ਪੂਰੇ ਹੋਏ ਤੇ ਸਾਡੇ ਵਾਲਿਆਂ ਨੇ ਤਿੰਨ ਤਿੰਨ ਗੇੜੇ ਲਾ ਲਏ ਉਦੋਂ ਤੱਕ, ਕਿਉਂਕਿ ਅਸੀਂ ਬੰਦੇ ਉਹ ਦਿੱਤੇ ਜਿਨ੍ਹਾਂ ਨੂੰ ਤਜਰਬਾ ਹੋ ਗਿਆ ਬੋਲਣ ਦਾ ਵਿਧਾਨ ਸਭਾ 'ਚ, ਜਿਨ੍ਹਾਂ ਨੂੰ ਅਫਸਰਾਂ ਨਾਲ ਕੰਮ ਕਰਨ ਦਾ, ਕੰਮ ਕਰਾਉਣ ਦਾ ਤਜਰਬਾ ਹੋ ਗਿਆ, ਉਹਨਾਂ ਨੂੰ ਦਿੱਲੀ ਭੇਜਾਂਗੇ। ਮੈਨੂੰ ਤੇਰਾਂ ਜ਼ੀਰੋ ਕਰ ਦਿਓ, ਮੈਨੂੰ ਤੇਰਾਂ ਹੱਥ ਤੇ ਤੇਰਾਂ ਜ਼ੁਬਾਨਾਂ ਦੇ ਦਿਓ ਜਿਹੜੀਆਂ ਜਾ ਕੇ ਪਾਰਲੀਮੈਂਟ ਦੇ ਵਿੱਚ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ। ਮਜਾਲ ਹੈ ਇੱਕ ਰੁਪਈਆ ਵੀ ਸੈਂਟਰ ਸਰਕਾਰ ਦੀ ਹਿੰਮਤ ਪੈ ਜੇ ਕਿ ਪੰਜਾਬ ਦੇ ਹੱਕ ਦਾ ਕੋਈ ਰੱਖ ਕੇ ਦਿਖਾ ਦੇ ਇੱਥੇ। ਔਰ ਜਿਸ ਕਿਸਮ ਦਾ ਮੈਂ ਮਾਹੌਲ ਦੇਖ ਰਿਹਾ, ਤੁਸੀਂ ਕੱਲ ਰਾਤ ਦੇਖਿਆ ਹੋਣਾ, ਸਵੇਰੇ ਵੀਡੀਓ ਵੀ ਦੇਖਿਆ ਹੋਣੀਆਂ। ਕੱਲ ਮੈਂ ਝੁਨੀਰ ਸੀ, ਝੁਨੀਰ ਰਾਤ ਦੇ ਅੱਠ ਵਜੇ ਪੰਦਰਾਂ ਤੋਂ ਵੀਹ ਹਜ਼ਾਰ ਬੰਦਾ ਸੀ, ਪੰਦਰਾਂ ਤੋਂ ਵੀਹ ਹਜ਼ਾਰ। ਇੱਕ ਪਾਸੇ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਨਹੀਂ ਦਿੰਦੇ, ਇੱਕ ਪਾਸੇ ਮੇਰੀ ਗੱਡੀ 'ਚ ਮੇਰੇ ਬੈਠਣ ਨੂੰ ਜਗ੍ਹਾ ਬਣਾਉਣ ਵਾਸਤੇ ਮੈਨੂੰ ਪੈਟਰੋਲ ਪੰਪ ਤੇ ਗੱਡੀ ਰੋਕਣੀ ਪੈਂਦੀ ਹੈ ਵੀ ਥੋੜੇ ਜਿਹੇ ਫੁੱਲ ਕੱਢ ਦੋ ਬਾਹਰ, ਬੈਠ ਤਾਂ ਜਾਈਏ। ਇੱਕ ਪਾਸੇ ਆ ਹੈ, ਇਹ ਕਿਤੇ ਕਿਸਮਤ ਨਾਲ ਹੀ ਮਿਲਦਾ ਬਾਈ।